ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਵੀਰ ਰਘਬੀਰ ਸਿੰਘ ਭਰੋਵਾਲ। ਦੋਸਤੋ, ਅੱਜ ਬਹੁਤ ਇੱਕ ਸੰਵੇਦਨਸ਼ੀਲ ਮੁੱਦਾ ਲੈ ਕੇ ਆਇਆ ਵਾਂ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪੰਜਾਬ ਦੇ ਵਿੱਚ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਅੱਜ ਕੱਲ੍ਹ। ਜਿਵੇਂ ਕਹਿ ਲਓ ਡੋਰੀ ਦਾ, ਜਾਂ ਆਪਾਂ ਕਹਿ ਲਈਏ ਦਹੇਜ ਪ੍ਰਥਾ ਜਿਹੜੀ ਆ, ਇਹ ਬਹੁਤ ਜ਼ਿਆਦਾ ਆਪਣੇ ਲੋਕਾਂ ਦੇ ਵਿੱਚ ਭੁੱਖ ਫੜਦੀ ਜਾ ਰਹੀ ਆ। ਸੋ ਇਹਦੀ ਜਿੰਦਾ ਜਾਗਦਾ ਮਿਸਾਲ ਦੇਖਣ ਨੂੰ ਮਿਲੀ ਆ ਗੋਬਿੰਦਪੁਰਾ ਦੇ ਵਿੱਚ। ਗੋਬਿੰਦਪੁਰਾ ਦੇ ਸਰਪੰਚ ਦੇ ਮੁੰਡੇ ਦਾ ਵਿਆਹ ਸੀਗਾ ਜੀ, ਤੇ ਉਸ ਤੋਂ ਇੱਕ ਦਿਨ ਪਹਿਲਾਂ ਜੋ ਉਹ ਆਪਣਾ ਸਰਪੰਚ ਸਾਹਿਬ ਆਪਣੀ ਨੂੰਹ ਦੇ ਨਾਲ ਗੱਲ ਕਰਦੇ ਆ ਜਾਂ ਆਪਣੇ ਸਮਧੀ ਦੇ ਨਾਲ ਗੱਲ ਕਰਦੇ ਆ, ਉਹ ਤੁਹਾਡੇ ਅੱਗੇ ਰੂਬਰੂ ਕਰਨੀ ਆ। ਤੇ ਇਹ ਉਹ ਮੁੰਡਾ ਵਾ ਜੀ ਜਿਹਦੇ ਨਾਲ ਕੁੜੀ ਦੀ ਮੈਰਿਜ ਹੋਈ ਆ, ਤੇ ਇਹ ਕੁੜੀ ਆ ਜਿਹੜੀ ਆਡੀਓ ਦੇ ਵਿੱਚ ਤੁਹਾਨੂੰ ਜਿਹਦੀ ਆਪਾਂ ਆਵਾਜ਼ ਗੱਲ ਸੁਣਾਵਾਂਗੇ। ਤੇ ਮੈਂ ਤੁਹਾਨੂੰ ਹੁਣੀ ਆਡੀਓ ਸੁਣਾਉਣਾ, ਵੇਟ ਕਰਿਓ ਇੱਕ ਮਿੰਟ, ਆਹ ਸੁਣਿਓ ਧਿਆਨ ਨਾਲ।
ਹਾਂ, ਕਰਾ ਦਿਓ, ਕਰ ਲਓ ਤੁਸੀਂ ਗੱਲ ਕਰ ਲਓ, ਨਹੀਂ ਮੇਰੇ ਨਾਲ ਕਰ ਲਓ ਜੇ ਮੈਂ ਕਰਨੀ ਹੈ ਕੋਈ ਗੱਲ।
ਹਾਂ, ਮੈਂ ਤੁਹਾਡੇ ਨਾਲ ਹੀ ਕਰਾਨੀ ਉਹਨੂੰ। ਮੈਂ ਥੋੜਾ ਜਿਹਾ ਇੱਧਰ ਰੌਲਾ ਪਾਈ ਜਾਂਦੇ, ਉਹ ਬਿਜਲੀ ਫਿਟਿੰਗ ਕਰਦੇ ਸੀਗੇ, ਮੈਂ ਸਾਈਡ ਤੇ।
ਹਾਂ, ਪਾਸੇ ਕਰ ਲਓ ਗੱਲ ਕਿਆ।
ਹਾਂਜੀ, ਪਾਸੇ ਹੋ ਕੇ ਕਰੀ ਜਾਂਦੇ ਆ।
ਹਾਂ ਵੀ 1.5 ਲੱਖ, ਹਾਂ 1.5 ਲੱਖ ਦੀ ਗੱਲ ਹੋਈ ਸੀ।
ਹਾਂ, ਬੋਲੋ। ਅੱਛਾ।
ਹਾਂ, ਉਹਦੇ ਚ ਫਿਰ ਕੀ ਫਰਕ ਪੈ ਗਿਆ ਤੁਹਾਨੂੰ? ਉਹ ਜੱਗਾ ਤਾਂ ਲੋੜ ਪਾਈ ਬੈਠਾ, ਮੈਨੂੰ ਤਾਂ ਅੱਜ ਦੱਸਿਆ ਉਹਨੇ।
ਜੱਗੇ ਨੂੰ ਤਾਂ ਮੈਂ ਗੱਲ ਸਾਰੀ ਦੱਸ ਦਿੱਤੀ ਸੀਗੀ, ਉਹਨਾਂ ਨੇ ਤਾਂ ਕੁਛ ਨਹੀਂ ਬੋਲਿਆ, ਕੁਛ ਨਹੀਂ ਕਿਹਾ।
ਉਹ ਫਿਰ ਤੁਹਾਡੀ ਤਾਂ ਆਪ ਦੀ ਗੱਲ ਆ, ਜਿਹੜੀ ਕੋਈ ਮੇਰੇ ਨਾਲ ਗੱਲ ਹੋਈ ਆ ਉਹ ਤਾਂ ਸਿਰੇ ਚੜ੍ਹਨੀ ਚਾਹੀਦੀ ਹੈ ਨਾ।
ਕਿ ਐਵੇਂ ਕਹਿੰਦੇ ਸੀਗੇ ਕਿ 1.25 ਲੱਖ ਦੀ ਗੱਲ ਹੋਈ ਸੀਗੀ, ਕਿ ਸਮਾਨ ਹੀ ਨਹੀਂ ਕਰਦੇ।
ਨਹੀਂ, ਇਹ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, 1.5 ਲੱਖ ਦੀ ਗੱਲ ਹੋਈ ਹੈ, 1.25 ਲੱਖ ਦੀ ਗੱਲ ਨਹੀਂ ਹੋਈ। ਮੈਂ ਤਾਂ 1.5 ਲੱਖ ਕਿਹਾ ਸੀਗਾ। ਜੇ ਤਾਂ ਦਿਓਗੇ ਤਾਂ ਵਿਆਹ ਹੁਣ ਆ ਜਾਂਗੇ, ਨਹੀਂ ਆਉਂਦੇ ਨਹੀਂ ਤਾਂ ਬਸ ਗੱਲ ਮੁੱਕ ਗਈ ਬਸ। ਸਾਡਾ ਕੋਈ ਉਹ ਨਹੀਂਗਾ ਤੁਹਾਡੇ ਨਾਲ, ਚਿੱਟਾ ਜਵਾਬ ਦੇ ਦੂੰਗਾ ਮੈਂ ਤਾਂ। ਜੇ ਤੁਸੀਂ ਐਂ ਕਰੋਗੇ ਨਾ ਪੁੱਤ, ਮੈਨੂੰ ਪਤਾ ਲੱਗੀ ਜਾਂਦਾ ਤੁਹਾਡਾ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ। ਨਹੀਂ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ, ਮੈਨੂੰ ਤਾਂ ਕੋਈ ਹਿਸਾਬ ਨਹੀਂ ਆਉਂਦਾ ਤੁਹਾਡਾ। ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ, ਸਾਡਾ ਮੇਰਾ ਚਿੱਟਾ ਜਵਾਬ ਹੈ ਜਮਾ ਸੁਣੋ, ਜਮਾ ਤੁਸੀਂ ਬੰਦੇ ਹੋਰ ਹਿਸਾਬ ਦੇ ਹੋ ਨਿਕਲ ਗਏ।
ਨਹੀਂ ਪਾਪਾ ਜੀ, ਜਿਹੜੀ ਚੀਜ਼ ਦਿੱਤੇ ਆ, ਅਸੀਂ ਪੈਸੇ ਦੇ ਦਾਂਗੇ। ਅਸੀਂ ਪਾਪਾ ਜੀ ਬੰਦੇ ਕੇ ਨਿਕਲ ਗਏ ਤੁਸੀਂ ਹੋ।
ਨਹੀਂ ਮੇਰੀ ਜੇ ਤਾਂ ਮੇਰੀ ਜਿਹੜੀ ਗੱਲ ਹੈ, ਇਹ ਤਾਂ ਮੇਰੀ ਗੱਲ ਤੇ ਉੱਪਰ ਜਾਓਗੇ ਤੁਸੀਂ ਤਾਂ ਫਿਰ ਮੈਂ ਵਿਆਹੁਣ ਆਉਂਗਾ ਮੁੰਡੇ ਨੂੰ, ਨਹੀਂ ਆਉਂਦਾ ਨਹੀਂ, ਬਸ ਗੱਲ ਹੀ ਮੁੱਕ ਗਈ। ਤੂੰ ਮੈਨੂੰ ਸਿਰੇ ਦੱਸ ਦਿਓ, ਸਿਰੇ ਤੇ ਲਾ ਦਿਓ ਗੱਲ ਮੇਰੀ ਗੱਲ ਕਿਉਂ ਸਿਰੇ ਮੈਂ ਤੁਹਾਡੀ ਤੁਸੀਂ ਲਾਈ ਨਹੀਂ।
ਮੈਂ ਪਾਪਾ ਨਾਲ ਗੱਲ ਕਰਕੇ ਦੱਸ ਦਾਂਗੀ।
ਨਹੀਂ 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 ਕਰ ਜੀ, ਵਿਚੋਲੇ ਜਿਹੜੇ ਵਿਚੋਲੇ 100 ਤੁਹਾਨੂੰ ਦੱਸਿਆ ਸੀ, ਗੱਪੀ ਬੰਦੇ ਆ, ਗੱਪੀ ਬੰਦੇ ਆ। ਤੁਸੀਂ ਜਿਹੜੀ ਕੋਈ ਗੱਲ ਕਰੀ ਹੈ, ਗੱਲ ਤੇ ਸਿਰੇ ਚੜ੍ਹ ਜਾਓ, ਜੇ ਚੜੋ ਠੀਕ ਆ, ਨਹੀਂ ਮੇਰਾ ਚਿੱਟਾ ਜਵਾਬ ਆ ਬਸ ਤੁਹਾਨੂੰ।
ਹਾਂ, ਦੋ ਦੱਸੋ ਜਾਂ ਕਰਨਾ।
ਠੀਕ ਹੈ ਪਾਪਾ ਜੀ, ਮੈਂ ਪਾਪਾ ਨਾਲ ਗੱਲ ਕਰਦੀ ਹਾਂ।
ਨਹੀਂ ਨਹੀਂ ਨਹੀਂ, ਮੇਰਾ ਚਿੱਟਾ ਜਵਾਬ ਬਈ, ਮੇਰਾ ਚਿੱਟਾ ਜਵਾਬ ਹੈ ਜਮੀ ਬਿਲਕੁਲ। ਆਹ ਦੇਖੋ, ਆਪੇ ਨਾਲ ਹੀ ਗੱਲ ਕਰਾ ਦੇ ਮੇਰੀ ਬਸ ਸਿੱਧੀ।
ਚਲ ਠੀਕ ਹੈ, ਮੈਂ ਪਾਪਾ ਜੀ ਨਾਲ ਕਰਾ ਦੂੰਗੀ।
ਹਾਂ, ਕਰਾ ਦੇ, ਕਰਾ ਦੇ, ਕਰਾ ਦੇ। ਨਹੀਂ, ਮੇਰਾ ਚਿੱਟਾ ਜਵਾਬ ਹੈ ਬਸ ਬਿਲਕੁਲ। ਅਸੀਂ ਵਿਆਹੁਣ ਹੀ ਨਹੀਂ ਆਉਂਦੇ ਤੁਹਾਨੂੰ, ਜਮਾ ਕੁਛ ਨਹੀਂ, ਸਾਡਾ ਰਿਸ਼ਤੇਦਾਰੀ ਨਹੀਂ ਕੋਈ ਵੀ।
ਦੱਸ
ਡਰ ਗੱਲ ਕਰੀ।
ਨਹੀਂ, ਰੋ ਨਾ ਪੁੱਤ, ਤੈਨੂੰ ਬਿਨਾਂ ਗੱਲ ਸੁਣ, ਗੱਲ ਸੁਣੀ।
ਹੈਲੋ।
ਹਾਂਜੀ ਹਾਂਜੀ
ਹਾਂਜੀ,
ਹਾਂਜੀ, ਆਪਣੀ ਕੀ ਗੱਲ ਹੋਈ ਸੀ ਉੱਥੇ ਤਲਵੰਡੀ?
ਗੱਲ ਤਾਂ ਆਪਾਂ ਗੱਲ ਆਏ ਹੋਈ ਵੀ ਸਾਨੂੰ ਆਹ ਸਮਾਨ ਨਾ ਦਿਓ ਤੇ ਚੱਲ ਵਿੱਚ ਸਮਾਨ ਦੇ ਕੁਛ ਪੈਸੇ ਵੀ 2.5 ਲੱਖ ਰੁਪਇਆ ਕਰ ਦਿਓ ਵੀ ਆਹ ਜਿਵੇਂ ਫਰਿੱਜ ਤੇ ਕੂਲਰ ਤੇ।
ਹਾਂ, ਕਿਹੜਾ ਸਮਾਨ ਆਖਿਆ ਸੀ, ਕਿਹੜਾ ਦਿੰਦੇ ਹੋ? ਫਰਿੱਜ ਨਹੀਂ, ਉਹ ਯਾਰ ਆਪਣੇ ਜਿਹੜੇ ਬੰਦੇ ਆ ਨਾ ਗੱਪੀ, ਕੂਲਰ ਨਹੀਂ ਆਖਿਆ। ਹਾਂ ਵੀ ਕੂਲਰ ਵੀ ਆ, ਕੂਲਰ ਨਹੀਂ ਮੈਂ ਕਿਹਾ ਕੁਛ ਵੀ, ਮੈਂ ਕਿਹਾ ਮਸ਼ੀਨ ਆ ਦਿਓ ਲੀੜਿਆਂ ਵਾਲੀ। ਇਹ ਕੂਲਰ ਵੀ ਦੇਣਾ ਤੁਹਾਡਾ, ਇਹ ਮੇਰੇ ਵਾਸਤੇ ਰੋਗ ਨਹੀਂ ਯਾਰ, ਇਹ ਤੁਹਾਡੇ ਧੀ ਨੂੰ ਦੇਣਾ ਜਾਂ ਕੁਛ ਵੀ ਦੇਣਾ। ਮੇਰੇ ਨਾਲ ਜਿਹੜੀ ਗੱਲ ਕਰੀ ਸੀ ਵੀ 1.5 ਲੱਖ ਦੀ ਕਰੀ ਸੀ ਨਾ ਤੁਸੀਂ।
ਨਹੀਂ, ਤੁਸੀਂ ਹੁਣ ਤਾਂ 1.5 ਲੱਖ ਆਖਿਆ ਸੀ ਵੀ ਚੱਲ ਕੋਈ ਨੀ ਘੱਟ ਵੱਧ ਹੋ ਜੂ, ਤੇ ਆਹ ਸਮਾਨ ਦਾ ਤੁਸੀਂ ਆਖਿਆ ਸੀ ਵੀ ਨਾ ਚਲੋ ਤੁਸੀਂ ਆਹ ਸਮਾਨ ਜਿਹੜਾ ਨਾ ਕਰਿਓ।
ਸਮਾਨ ਜਿਹੜਾ ਸਮਾਨ ਆ ਤੁਸੀਂ ਦੱਸ ਦਿਓ ਵੀ ਕਿਹੜਾ ਘੱਟ ਆਖਿਆ ਸੀ। ਮੈਂ ਤਾਂ ਉਹਨਾਂ ਨੂੰ ਉਹ
ਵੀ ਇੱਕ ਤਾਂ ਫਰਿੱਜ ਦੀ ਵੀ ਸਾਨੂੰ ਜ਼ਰੂਰਤ ਨਹੀਂ ਗੀ।
ਫਰਿੱਜ ਤਾਂ ਉਹਨੂੰ ਵੱਡੀ ਆਖਿਆ ਸੀ ਉਹਨਾਂ ਨੂੰ, ਜਿਹੜੇ ਬੰਦੇ ਸੰਨ ਚ ਬੈਠੇ ਆ ਨਾ, ਵੀ ਸਾਡੇ ਮਸ਼ੀਨ ਹੈਗੀ ਹੈ
ਦੱਸ।
ਅੱਛਾ ਜੀ।
ਲੀੜੇ ਧੋਣ ਵਾਲੀ, ਕੂਲਰ ਹੈ, ਕੂਲਰ ਹੈਗਾ, ਚੱਲ ਕੂਲਰ ਸਾਨੂੰ ਤਾਂ ਲੋੜ ਨਹੀਂ, ਜਵਾਕਾਂ ਕੋਲ ਹੈਗਾ ਕੂਲਰ, ਸਾਡੇ ਦੋ ਤਿੰਨ ਪਏ ਆ।
ਹਾਂ। ਅੱਛਾ।
ਜਿਹੜੇ ਉਹ ਬੰਦੇ ਆ ਹਜ਼ਾਰ, ਤੈਨੂੰ ਆਖਿਆ ਵੀ 100 100 ਇੱਕ ਬੰਦਾ ਹੁੰਦਾ 100% ਕੱਪੀ ਹੁੰਦਾ, 101% ਕੱਪੀ ਆ ਉਹ ਬੰਦੇ
ਨਹੀਂ, ਕਿਹੜੇ? ਅੱਛਾ ਉਹ।
ਚੋਲੇ ਬਣੇ ਆ।
ਅੱਛਾ।
ਉਹੀ ਤਾਂ ਮੈਂ ਗੱਲ ਕਰੀ ਨਾ, 101% ਕੱਪੀ ਹੈ। ਇੱਕ ਤਾਂ ਉਹ ਤਾਂ ਜੋ ਨਾ ਤਾਂ ਜਿਹਦੇ ਦੇ ਉਹ ਆਹ ਦੇ ਕੇ ਗਿਆ ਸਾਡੇ ਕੋਲੇ, ਸਾਨੂੰ ਦੱਸਿਆ ਨਾ ਉਹਨੇ, ਤਾਂ ਸਾਡੇ ਕੋਲ ਹੀ ਨਹੀਂ ਆਏ,
ਹਾਂਜੀ।
ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ ਉਹਦੇ ਨਾਲ ਵੀ ਸਾਨੂੰ ਕੀ ਦੱਸਿਆ ਕੀ ਨਹੀਂ, ਕੋਈ ਤੁਹਾਨੂੰ ਦੱਸ ਤੁਸੀਂ ਕੀ ਕਿਹਾ ਉਹਨਾਂ ਨੂੰ, ਸਾਡੇ ਕੋਲੇ ਆਏ ਹੀ ਨਹੀਂ ਘਰੇ।
ਚਲੋ ਕੋਈ ਗੱਲ ਨਹੀਂ ਫਿਰ, ਚਲੋ ਕੋਈ ਨੀ।
ਨਹੀਂ ਬਾਈ ਜੀ, ਗੱਲ ਸੁਣ ਲਓ, ਮੈਂ ਤਾਂ ਵੀ ਸਪਸ਼ਟ ਗੱਲਾਂ ਕਰ ਲਓ ਮੇਰੇ ਨਾਲ ਤਾਂ ਮੈਂ ਸਿੱਧੀਆਂ ਉਹਨਾਂ ਨੂੰ ਸ਼ੱਕ ਦੀ ਕੱਢ ਦਿਓ ਵਿੱਚੋਂ।
ਉਹ ਤਾਂ ਜੀ ਤੁਸੀਂ ਰੱਖਣਾ ਉਹਨਾਂ ਨੂੰ ਤਾਂ ਤੁਸੀਂ ਕੱਢਿਆ, ਆਪਾਂ ਤਾਂ ਉਹਨਾਂ ਨੂੰ।
ਨਹੀਂ, ਇਹ ਤਾਂ ਤੁਸੀਂ ਸੋਨੂੰ ਜਾਣਦੇ ਸੀ, ਸਾਨੂੰ ਤਾਂ ਘੱਟ ਜਾਣਦੇ ਸੀ, ਉਹ ਤੁਸੀਂ ਉਹ ਕਰਿਆ ਤਾਂ ਅਸੀਂ ਤਾਂ ਇੱਧਰ ਰੱਖ ਕੇ ਖੁਸ਼ ਸੀਗੇ ਸਾਡੇ ਉਹਨਾਂ ਨੂੰ।
ਅੱਛਾ।
ਬਾਕੀ ਵੀ ਨਹੀਂ, ਇਹਦੇ ਚ ਆਏ ਆ ਵੀ ਇਹ ਤਾਂ 2 ਲੱਖ ਰੁਪਏ ਗੱਡੀ ਦਾ ਦਿਓਗੇ, ਉਹ ਠੀਕ ਹੈ।
ਹਾਂਜੀ। ਹਾਂਜੀ।
ਤੇ ਜੇ ਤੁਸੀਂ ਆਹ ਕੋਈ ਸਮਾਨ ਸਮੂਨ ਆ ਜਿਹੜਾ ਕੋਈ ਦੇਣਾ ਹੈ, ਇਹ ਫਰਿੱਜ ਵੱਡਾ ਆਖਿਆ ਸੀ ਉਹਨਾਂ ਨੂੰ ਕਿ ਫਰਿੱਜ ਸਾਡਾ ਖਰਾਬ ਹੋਇਆ ਪਿਆ ਤੇ ਵੱਡਾ ਦੇ ਦਿਓ, ਤੇ ਦੂਜਾ ਜਿਹੜਾ ਕੂਲਰ ਕਰ ਤੇ ਆਹ ਮਸ਼ੀਨ ਆ ਸਾਡੇ ਹੈਗੀ ਹੈ, ਇਹਦੇ ਵੱਟੇ ਐਂ ਆਖਿਆ ਸੀ।
ਅੱਛਾ।
ਹਾਂ, ਉਹ ਤੁਸੀਂ ਆਪ ਦੇਖ ਲਓ ਹੁਣ ਸੋਚ ਲਓ।
ਚਲੋ ਕੋਈ ਗੱਲ ਨਹੀਂ ਕਰ।
ਹੈਂ?
ਸੋ ਦੋਸਤੋ, ਦੇਖ ਲਓ ਵੀ ਦਹੇਜ ਪ੍ਰਥਾ ਇੱਕ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਜ਼ੋਰ ਫੜ ਚੁੱਕੀ ਆ ਕਿ ਇਸ ਤਰ੍ਹਾਂ ਦੇ ਲਾਲਚੀ ਲੋਕ ਵਿਆਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦਾਜ ਦੀ ਮੰਗ ਕਰਦੇ ਆ ਤੇ ਅਗਲੇ ਦਿਨ ਇਹ ਰਿਸ਼ਤਾ ਤੁਸੀਂ ਆਪ ਦੱਸੋ ਕਿੰਨੇ ਕੁ ਦਿਨ ਤੱਕ ਟਿਕਦਾ। ਸੋ ਅੱਜ ਇਹ ਵੀਡੀਓ ਆਡੀਓ ਵਾਇਰਲ ਹੋਈ ਆ ਵਿਦ ਫੋਟੋ, ਜਿਹੜੀ ਭੈਣ ਆ ਇਹਨਾਂ ਨੇ ਵਾਇਰਲ ਕੀਤੀ ਆ। ਸੋ ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਮਕਸਦ ਇਹ ਸੀਗਾ ਵੀ ਉਹ ਸਾਰੀ ਦੁਨੀਆ ਨੂੰ ਇਹਨਾਂ ਦਾ ਘਿਨਾਉਣਾ ਚਿਹਰਾ ਦਿਖਾਉਣਾ ਚਾਹੁੰਦੇ ਸੀ ਤੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਸੀਗੇ ਵੀ ਜਿਹੜੇ ਕੁੜੀਆਂ ਵਾ ਇਹਨਾਂ ਦਾ ਵਿਆਹ ਨਹੀਂ ਹੁੰਦਾ, ਇਹਨਾਂ ਨੂੰ ਇੱਕ ਤਰ੍ਹਾਂ ਦਾ ਇਹਨਾਂ ਦਾ ਸੌਦਾ ਕੀਤਾ ਜਾਂਦਾ। ਕਹਿੰਦੇ ਜੇ ਅਸੀਂ ਆਪਣੇ ਘਰ ਲੈ ਕੇ ਜਾਣੀ ਆ ਤਾਂ ਇਹਦੀ ਇਹ ਨਿਰਧਾਰਤ ਕੀਮਤ ਆ, ਇਹ ਕੀਮਤ ਸਾਨੂੰ ਦੇਣੀ ਪਊਗੀ। ਕਿਉਂ ਬਈ? ਮਾਂ-ਬਾਪ ਆਪਣੀਆਂ ਕੁੜੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਵੱਡਾ ਇਸ ਕਰਕੇ ਕਰਦੇ ਆ ਕਿ ਇੱਕ ਦਿਨ ਉਹਨਾਂ ਦਾ ਸੌਦਾ ਕੀਤਾ ਜਾ ਸਕੇ। ਮੈਂ ਤਾਂ ਉਹਨਾਂ ਮਾਂ-ਬਾਪ ਦੇ ਵੀ ਲਾਹਨਤ ਪਾਉਂਗਾ ਜਿਹੜੇ ਇਸ ਵਿੱਚ ਆਪਣਾ ਹਿੱਸਾ ਪਾਉਂਦੇ ਆ, ਠੀਕ ਆ, ਜੋ ਡੋਰੀ, ਜੋ ਦਹੇਜ ਨੂੰ ਬੜਾਵਾ ਦਿੰਦੇ ਆ, ਦਹੇਜ ਦਿੰਦੇ ਆ, ਉਹ ਵੀ ਇਹਦੇ ਵਿੱਚ ਬਰਾਬਰ ਦੇ ਹਿੱਸੇਦਾਰ ਆ, ਕਿਉਂਕਿ ਤਾੜੀ ਦੋ ਹੱਥਾਂ ਨਾਲ ਨਹੀਂ ਵੱਜਦੀ ਦੋਸਤੋ। ਸੋ ਇਹ ਬਹੁਤ ਗਲਤ ਹੋਇਆ। ਸਾਡੀ ਭੈਣ ਦੇ ਨਾਲ ਹਮਦਰਦੀ ਆ, ਅਸੀਂ ਨਾਲ ਖੜੇ ਆ, ਫਤਿਹ ਟੀਮ ਪੂਰੀ ਨਾਲ ਖੜੀ ਆ ਤੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੋਈ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਾਂਗੇ। ਤੇ ਇਸ ਜੋ ਵੀ ਇਹ ਬਜ਼ੁਰਗ ਬੋਲਦੇ ਪਏ ਸੀ, ਇਹਨਾਂ ਤੇ ਡੋਰੀ ਦਾ ਕੇਸ ਪਾ ਕੇ ਤੇ ਇਹਨਾਂ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।